ਲਓ ਜੀ, ਜਿਹੜੇ ਕਹਿੰਦੇ ਅਸੀਂ ਤੇ ਕਦੀ ਮਾਸ ਖਾਦਾ ਹੀ ਨਹੀਂ ਆ, ਉਹਨਾਂ ਵੀ ਕਦੇ ਨਾ ਕਦੇ ਤੇ ਕਾਕਰੋਚ ਖਾਦਾ ਹੀ ਹੋਊਗਾ। ਕਿ ਤੁਹਾਨੂੰ ਪਤਾ ਜਿਹੜੀ ਆਪਾਂ ਕੌਫੀ ਪੀਂਦੇ ਆ ਬੜੀ ਖੁਸ਼ ਹੋ ਕੇ ਵਿਆਹਾਂ ਸ਼ਾਦੀਆਂ ਤੇ, ਜਾਂ ਕੋਈ ਲੋਕ ਡੇਲੀ ਘਰੇ ਵੀ ਕੌਫੀ ਪੀਂਦੇ ਹੀ ਪੀਂਦੇ ਆ, ਕੌਫੀ ਤੋਂ ਬਿਨਾਂ ਤੇ ਉਹਨਾਂ ਦਾ ਗੁਜ਼ਾਰਾ ਹੈਗਾ ਨਹੀਂ ਆ। ਕੌਫੀ ਦੇ ਵਿੱਚ ਦਸ ਪਰਸੈਂਟ ਕਾਕਰੋਚ ਹੁੰਦੇ ਆ। ਜਦੋਂ ਕੌਫੀ ਨੂੰ ਬਣਾਇਆ ਜਾਂਦਾ, ਮਿਕਸ ਕੀਤਾ ਜਾਂਦਾ ਵਾ, ਉਹਦੇ ਵਿੱਚ ਦਸ ਪਰਸੈਂਟ ਕਾਕਰੋਚ ਹੀ ਮਿਕਸ ਹੋ ਜਾਂਦੇ ਆ। ਇਹ ਜਿਹੜੀਆਂ ਕੰਪਨੀਆਂ ਆਪ ਵੀ ਦਾਅਵਾ ਕਰਦੀਆਂ ਤੇ ਇਸ ਚੀਜ਼ ਦਾ ਸਰਕਾਰ ਨੂੰ ਪਤਾ ਵਾ, ਤੇ ਸਰਕਾਰ ਨੇ ਵੀ ਦਸ ਪਰਸੈਂਟ ਕਾਕਰੋਚ ਜਿਹੜੇ ਕੰਪਨੀਆਂ ਨਾਲ ਅਲਾਊਡ ਕੀਤੇ ਆ ਕਿ ਦਸ ਪਰਸੈਂਟ ਤੁਸੀਂ ਪਾ ਸਕਦੇ ਜੇ। ਪਰ ਕੰਪਨੀਆਂ ਕਿੱਥੇ ਰੁਕਦੀਆਂ ਵਾ? ਕਈ ਇਦਾਂ ਦੀਆਂ ਵੀ ਕੰਪਨੀਆਂ ਹੈਗੀਆਂ ਵਾ, ਕਹਿ ਦਿੰਦੀਆਂ ਵਾ ਕਿ ਚੱਲ ਦਸ ਪਰਸੈਂਟ ਸਰਕਾਰ ਨੇ ਕੀਤਾ ਵਾ, ਕਿਹੜਾ ਵੇਖਣ ਡਿਆ, ਦਸ ਕੁ ਹੋਰ ਪਾ ਦਿੰਦੇ ਆ, ਵੀਹ ਪਰਸੈਂਟ ਚੱਲ ਹੀ ਜਾਣੇ ਆ। ਅਸਲ ਵਿੱਚ ਜਦੋਂ ਵੇਅਰ ਹਾਊਸ ਦੇ ਵਿੱਚ ਕਾਫੀ ਬੀਨਸ ਨੂੰ ਰੱਖਿਆ ਜਾਂਦਾ ਵਾ, ਉੱਥੇ ਬਹੁਤ ਜ਼ਿਆਦਾ ਮਾਤਰਾ ਵਿੱਚ ਕੌਫੀ ਰੱਖੀ ਜਾਂਦੀ ਆ, ਤੇ ਕੌਫੀ ਤੋਂ ਹੀ ਜਿਹੜੇ ਕਾਕਰੋਚ ਉੱਥੇ ਆ ਜਾਂਦੇ ਆ, ਪੈਦਾ ਹੋ ਜਾਂਦੇ ਆ ਜਿੱਦਾਂ ਵੀ, ਤੇ ਕੌਫੀ ਦੇ ਵਿੱਚ ਹੀ ਉਹ ਰਲ ਜਾਂਦੇ ਆ, ਕਿਉਂਕਿ ਕਲਰ ਵੀ ਸੇਮ ਹੁੰਦਾ ਵਾ। ਤੇ ਐਡੀ ਮਾਤਰਾ ਵਿੱਚ ਕੋਈ ਇਦਾਂ ਦੀ ਚੀਜ਼ ਬਣੀ ਨਹੀਂ ਆ ਜਿਹੜੀ ਕੌਫੀ ਦੇ ਵਿੱਚੋਂ ਕਾਕਰੋਚ ਜਿਹੜੇ ਅੱਡ ਕਰਦੇ ਆ। ਇਹ ਕਰਕੇ ਜਦੋਂ ਕੌਫੀ ਨੂੰ ਪੀਸਦੇ ਆ, ਮਿਕਸਚਰ ਕਰਦੇ ਆ, ਤੇ ਉਹਦੇ ਨਾਲ ਨਾਲ ਜਿਹੜੇ ਕਾਕਰੋਚ ਮਿਕਸ ਹੋ ਜਾਂਦੇ ਆ। ਕੰਪਨੀਆਂ ਇਹ ਦਾਅਵਾ ਕਰਦੀਆਂ ਕਿ ਜਦੋਂ ਕੌਫੀ ਬਣਦੀ ਆ, ਦੋ ਸੌ ਤੋਂ ਵੀ ਪਲੱਸ ਜਿਹੜਾ ਡਿਗਰੀ ਟੈਂਪਰੇਚਰ ਹੁੰਦਾ ਵਾ, ਤੇ ਜਦੋਂ ਇਹ ਕੌਫੀ ਮਿਕਸਚਰ ਹੁੰਦੀ ਆ ਤੇ ਉਹਦੇ ਨਾਲ ਹੀ ਜਿਹੜੇ ਵਿੱਚ ਕਾਕਰੋਚ ਹੁੰਦੇ ਆ, ਆਲਮੋਸਟ ਉਹ ਕਾਕਰੋਚ ਜਿਹੜੇ ਖਤਮ ਹੀ ਹੋ ਜਾਂਦੇ, ਇੱਕ ਤਰ੍ਹਾਂ ਨਾਲ ਸਵਾਹ ਹੋ ਜਾਂਦੇ ਆ, ਪਰ ਰਹਿੰਦੇ ਦੇ ਵਿੱਚ ਹੀ ਆ, ਜਿੰਨੀ ਮਰਜ਼ੀ ਡਿਗਰੀ ਟੈਂਪਰੇਚਰ ਵੱਧ।